ਤਿੰਨ ਪੁੱਤ ਨੀ ਨਣਦੀਏ।
ਉਹਨਾਂ ਚੋਂ ਇੱਕ ਕਾਲਾ ਨੀ ਨਣਦੀਏ, ਉਹਨਾਂ ਚੋਂ ਇੱਕ ਕਾਲਾ ਨੀ ਨਣਦੀਏ,
ਉਹਨਾਂ ਚੋਂ ਇੱਕ ਕਾਲਾ ਨੀ ਨਣਦੀਏ, ਉਹਨਾਂ ਚੋਂ ਇੱਕ ਕਾਲਾ ਨੀ ਨਣਦੀਏ।
ਕਾਲਾ ਮੇਰੇ ਹਿੱਸੇ ਆਇਆ ਨੀ ਨਣਦੀਏ, ਕਾਲਾ ਮੇਰੇ ਹਿੱਸੇ ਆਇਆ ਨੀ ਨਣਦੀਏ,
ਕਾਲਾ।
ਮਾਸੀ, ਮਾਸੀ, ਮਾਸੀ ਨੂੰ ਕਰੋ, ਮੇਰੇ ਤੇ ਕਰੋ ਤੁਸੀਂ।
ਸਾਡਾ ਕੋਠਾ ਵੜ ਗਿਆ ਖੜੇ ਬਨੇਰੇ ਪੌੜੀ ਨੀ ਸੋਨੀ ਸੁਣ ਕਰ ਗਿਆ ਤੂੰ ਪਿਆਰ ਦੀ ਚੌੜੀ ਨੀ ਸੋਨੀ।
ਰਿੰਕੀ।
ਵਿੱਚੇ ਸਾਡਾ ਕੋਠਾ ਵੜ ਗਿਆ ਸਰੇ ਬਨੇਰੇ ਪੌੜੀ ਨੀ ਸੋਨੀ ਸੁਣ।
ਵਿੱਚੇ ਸਾਡਾ ਜੁਗਨੂ ਵੜ ਗਿਆ।
ਉਹਨੇ ਕੀ ਕਰਨਾ ਨੇ? ਇਹਨੇ ਲੱਤ ਨਾਲ ਖਿੱਚ ਦੇਣਾ ਈ ਤੇਰਾ ਜੁਗਨੂ। ਉਹਨੂੰ ਕੋਈ ਤਗੜਾ ਫੜੋ, ਇੰਨਾ ਕਿ ਜਿੰਨਾ ਵੜਨ ਨਹੀਂ।
ਜੀਜਾ ਦੇ ਤਾਂ ਧੱਕਾ ਮਾਰ ਕੇ ਚੁੱਪ ਕਰਾ ਜੀਜਾ। ਪਿਆਰ ਨਾਲ ਤਾਂ ਸੁਣਦਾ ਹੀ ਨਹੀਂ ਤੇ।
ਵੇ ਵੀਰਾ ਵਿਹੜੇ ਵਿੱਚ ਪੈਣਾ ਨੇ।
ਹੈਂ?
ਕੋਠੇ ਤੇ ਚਿੜੀਆਂ ਵੀਰਾ, ਵਿਹੜੇ ਵਿੱਚ ਪੈਣਾ ਨੇ। ਕੋਠੇ ਤੇ ਚਿੜੀਆਂ ਵੇ ਵੀਰਾ, ਵਿਹੜੇ ਵਿੱਚ ਪੈਣਾ ਨੇ।
ਚਿੜੀਆਂ ਉੱਡ ਜਾਣਾ ਵੇ ਵੀਰਾ, ਪੈਣਾ ਤੁਰ ਜਾਣਾ ਏ। ਚਿੜੀਆਂ ਉੱਡ ਜਾਣਾ ਵੇ ਵੀਰਾ, ਪੈਣਾ ਤੁਰ ਜਾਣਾ ਏ।
ਚਿੜੀਆਂ ਉੱਡ ਜਾਣਾ ਵੇ ਵੀਰਾ, ਭੈਣਾਂ ਤੁਰ ਜਾਣਾ ਏ। ਚਿੜੀਆਂ ਉੱਡ ਜਾਣਾ ਵੇ ਵੀਰਾ, ਭੈਣਾਂ ਤੁਰ ਜਾਣਾ ਏ।
ਝਿੜਕੀ ਨਾ ਝਿੜਕੀ ਵੇ ਵੀਰਾ, ਚਾਰ ਦਿਹਾੜੇ ਨੇ। ਝਿੜਕੀ ਨਾ ਝਿੜਕੀ ਵੇ ਵੀਰਾ, ਚਾਰ ਦਿਹਾੜੇ ਨੇ।
ਝਿੜਕੀ ਨਾ ਝਿੜਕੀ
ਵੀ ਨਹੀਂ ਵੇਖਦੀ ਮੇਰਾ ਪਿੱਛਾ ਬਥੇਰਾ ਵੇ, ਮਾਰੀ ਮੁੱਕੀ ਮੂੰਹ ਤੇਰਾ ਕਿੱਡਾ ਡੇਰਾ ਵੇ। ਸਾਡੇ ਪਿੰਡ ਜਾਵੇਂਗਾ ਤੈਨੂੰ ਕੁੱਤੇ ਪਵਾਵਾਂਗੇ, ਮਾਰੀ ਮੁੱਕੀ ਦਾ ਤੈਨੂੰ ਮਜ਼ਾ ਚਖਾਵਾਂਗੇ। ਸਾਡੇ ਪਿੰਡ ਜਾਵੇਂਗਾ ਤੈਨੂੰ ਕੁੱਤੇ ਪਵਾਵਾਂਗੇ, ਮਾਰੀ ਮੁੱਕੀ ਦਾ ਤੈਨੂੰ ਮਜ਼ਾ ਚਖਾਵਾਂਗੇ। ਭੈਣਾਂ ਭੈਣਾਂ ਕਦੇ ਨਾ ਲੜੀਆਂ,
ਸਾਂਢੂ ਲਾਂਗੇ ਕਹਿ ਕੇ ਕੋਲਾਂ ਬੋਲਦੀਆਂ, ਦੇ ਕਹਿ ਕੇ
ਕੋਲਾਂ ਬੋਲਦੀਆਂ,
ਦੇ ਪੱਟ ਨੀਰੇ ਵਾਲਿਆ
ਹੌਲੀ ਹੌਲੀ ਤੋਰ।
ਮੇਰੇ ਦੁੱਖਣ ਵਾਲੀਆਂ ਮੇਰੇ ਦਿਲ ਨੂੰ ਪੈਂਦੇ ਤੋੜ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਜੋਰ, ਮੇਰਾ ਮਾਹੀ ਗੜਵਾ, ਗੜਵੇ ਦੀ।
ਸੌਰੇ ਕਿਸ ਪਾਪੀ ਬਣਾਏ, ਸੌਰੇ ਕਿਸ ਪਾਪੀ ਬਣਾਏ, ਉੱਡਦੇ ਪੌਰ ਪਿੰਜਰੇ ਪਾਏ ਨੀ, ਉੱਡਦੇ ਪੌਰ ਪਿੰਜਰੇ ਪਾਏ ਨੀ, ਉੱਡਦੇ ਪੌਰ ਪਿੰਜਰੇ ਪਾਏ ਨੀ, ਉੱਡਦੇ ਪੌਰ ਪਿੰਜਰੇ ਪਾਏ। ਇਹਦਾ ਤੋੜ ਕਬੱਡੀ ਸਬਾਈ ਹੁੰਦੀ ਕਬੱਡੀ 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 ਕਬੱਡੀ।
ਪੀਆ, ਪੀਆ ਲੱਗ ਗਈ ਮਹਿੰਦੀ? ਠੰਡ ਲੱਗਣ ਡਈ ਆ? ਅਨੂ ਪਰਾਂ ਹੋ। ਭਰਾ ਵੇਲਾ ਤੇਰੇ ਸਰਾਣੇ ਖਲੋਤਾ ਹੀ ਉਹ ਹੈਂ। ਕਿਉਂ ਪ੍ਰਿਆ? ਪ੍ਰਿਆ, ਸੋਹਣੀ ਲੱਗੀ ਮਹਿੰਦੀ, ਸੋਹਣੀ ਲੱਗੀ ਹੈ ਨਾ? ਬਹੁਤ ਸੋਹਣੀ ਲੱਗੀ ਆ। ਪੈਰ ਪਿਆ
ਚਿੜੀਆਂ ਉੱਡ ਜਾਣਾ ਵੇ ਬਾਬਾ,
ਸੋਹਣੀ ਲੱਗਣ ਡਈ।
ਤੁਰ
ਐ ਕਰ ਥੋੜੀ ਖਲੋ ਹਾਂ ਕਰਨ ਦੇ ਲੱਗੇ। ਬਾਹਾਂ ਤਾਂ ਨੂੰ
ਚਿੜਕੀ ਨਾ ਚਿੜਕੀ ਵੇ ਬਾਬਲ
ਕਰਨ ਮੋਢੇ ਤੇ ਹੱਥ ਰੱਖ ਪੈਣ ਦੇ।
ਹਾੜੇ ਵੇ ਚਿੜਕੀ ਨਾ।
ਸੋਹਣੀ ਲੱਗੀ ਮਹਿੰਦੀ ਪਿਆ, ਬਹੁਤ ਸੋਹਣੀ ਲੱਗੀ ਆ। Best of luck married life ਹੈ ਨਾ।
ਨਹੀਂ, ਵਧੀਆ ਵਾ, ਵਲੌਗ ਚ ਨਹੀਂ, ਉਦਾਂ ਵੀ ਸੋਹਣੀ ਆ।
ਨਹੀਂ ਨਹੀਂ, ਸੋਹਣੀ ਲੱਗਣ ਡਈ ਆ, ਵੈਸੇ ਵੀ ਸੋਹਣੀ ਆ। ਪੁੱਤ ਸਗਨਾਂ ਦੀ ਮਹਿੰਦੀ ਲਾਈ ਆ ਮੇਰੀ ਧੀ ਨੇ ਹੈ।
ਸਾਰਿਆਂ ਨੇ ਲਾਈ ਆ। ਸਾਰਿਆਂ ਨੂੰ।
ਅੰਬਾਂ ਦੇ ਟਾਣੇ ਵੇ ਬਾਬਾ ਬੂਹਾ ਕੋਲ ਆਏ ਨੇ, ਅੰਬਾਂ ਦੇ ਟਾਣੇ ਵੇ ਵੀਰਾ।